ਜੈ ਮਾਂ ਚਿੰਤਪੁਰਨੀ ਮੰਦਰ ਦਾਣਾ ਮੰਡੀ ਧਰਮਕੋਟ ਵਿਖੇ ਮਿਤੀ ਅਠਾਈ ਜਨਵਰੀ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਨੂੰ ਮਾਤਾ ਦੀ ਚੌਂਕੀ ਰਾਤ ਨੌਂ ਵਜੇ ਤੋਂ ਬਾਰਾਂ ਵਜੇ ਤੱਕ ਕਰਵਾਈ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਮੰਦਰ ਦੇ ਮੁੱਖ ਪੁਜਾਰੀ ਬਾਬਾ ਕਾਲਾ ਸਿੰਘ ਨੇ ਸੰਗਤਾਂ ਨਾਲ ਸਾਂਝੀ ਕੀਤੀ।
ਜੈ ਮਾਤਾ ਚਿੰਤਪੁਰਨੀ ਧਰਮਕੋਟ ਵੱਲੋਂ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਜੀ। ਆਦਿ ਸ਼ਕਤੀ ਮਾਂ ਚਿੰਤਪੁਰਨੀ ਛਿੰਨਮਸਤਕਾ ਅਠਾਈ ਜਨਵਰੀ ਦਿਨ ਮੰਗਲਵਾਰ ਜੀ ਮਾਂ ਚਰਨਾਂ ਵਿੱਚ ਦਰਬਾਰ ਦੇ ਅੰਦਰ ਚੌਂਕੀ ਕਰਾਈ ਜਾ ਰਹੀ ਹੈ ਜੀ। ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮਾਂ ਚਰਨਾਂ ਵਿੱਚ ਹਾਜ਼ਰੀਆਂ ਲਾਉਣ, ਮਾਂ ਤੋਂ ਮੁਰਾਦਾਂ ਮਿੱਠੀਆਂ ਪਾਉਣ ਜੀ। ਦੁਬਾਰਾ ਫੇਰ ਬੇਨਤੀ ਸਾਰੀਆਂ ਸੰਗਤਾਂ ਨੂੰ ਕਰਦੇ ਹਾਂ ਜੀ, ਸਾਰੇ ਨਗਰ ਨਿਵਾਸੀਆਂ ਨੂੰ ਜੀ, ਅਠਾਈ ਜਨਵਰੀ ਦਿਨ ਮੰਗਲਵਾਰ ਰਾਤ ਦੇ ਨੌਂ ਵਜੇ ਮਾਂ ਚਿੰਤਪੁਰਨੀ ਦਰਬਾਰ ਵਿੱਚ ਚੌਂਕੀ ਕਰਾਈ ਜਾ ਰਹੀ ਹੈ ਜੀ। ਦਾਣਾ ਮੰਡੀ ਧਰਮਕੋਟ ਮੰਦਰ ਚਿੰਤਪੁਰਨੀ। ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮਾਂ ਚਰਨਾਂ ਵਿੱਚ ਹਾਜ਼ਰੀਆਂ ਲਾਉਣ।